Hello, welcome back to my new vlog. ਕਿਵੇਂ ਤੁਸੀਂ ਸਾਰੇ? I hope ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਵਧੀਆ ਹੋਵੋਗੇ, ਬਿਮਾਰੀਆਂ ਤੋਂ ਬਚੇ ਹੋਵੋਗੇ, ਸਵਸਥ ਹੋਣਗੇ, ਕਿਉਂਕਿ ਬਿਮਾਰੀ ਚਪੇਟਾਂ ਪਾ ਰਹੀ ਹੈ। ਮੌਸਮ ਜਿਹੜਾ ਇੰਨਾ ਗੰਦਾ ਏ ਬੇਹਿਸਾਬ ਨਾਲ। ਤੇ ਅੱਜ ਮੈਂ ਵੀਡੀਓ ਲੈ ਕੇ ਆਈ ਹਾਂ ਬੇਸਿਕ ਦੋ ਚਾਰ ਜਾਣਕਾਰੀਆਂ ਦੇ ਲਈ, ਰਿਯੂਜ਼ ਕੰਟੈਂਟ ਦੇ ਲਈ। ਰਿਯੂਜ਼ ਕੰਟੈਂਟ, ਠੀਕ ਹੈ, ਸਟ੍ਰਾਈਕ। ਰਿਯੂਜ਼ ਕੰਟੈਂਟ ਕਿਹਨੂੰ ਕਹਿੰਦੇ ਆ? ਰਿਯੂਜ਼ ਕੰਟੈਂਟ ਕਿਉਂ ਆਉਂਦਾ? ਰਿਯੂਜ਼ ਕੰਟੈਂਟ ਆਉਂਦਾ ਤਿੰਨ ਚੀਜ਼ਾਂ ਦੇ ਕਰਕੇ। ਪਹਿਲਾ, ਜੇ ਤੁਸੀਂ ਸੇਮ ਹੀ ਇੱਕ ਫੋਨ ਦੇ ਵਿੱਚ ਤੁਸੀਂ ਦੋ ਆਈਡੀਆਂ ਬਣਾਈ ਹੋਈਆਂ, ਠੀਕ ਹੈ, ਸੇਮ ਵਲੋਗ ਤੁਸੀਂ ਦੋਨਾਂ ਆਈਡੀਆਂ ਦੇ ਪਾਤੇ, ਠੀਕ ਹੈ, ਇੱਕ ਹੀ ਮੋਬਾਈਲ 'ਚ, ਤਾਂ ਵੀ ਤੁਹਾਨੂੰ ਰਿਯੂਜ਼ ਕੰਟੈਂਟ ਆਊਗਾ। ਦੂਜਾ, ਜੇ ਤੁਹਾਡੇ ਫੋਨ ਅੱਡ ਅੱਡ ਨੇ, ਠੀਕ ਹੈ, ਤੁਸੀਂ ਇੱਕ ਹੀ ਨੰਬਰ ਤੋਂ ਦੋ ਆਈਡੀਆਂ ਬਣਾਈ ਹੋਈਆਂ, ਤਾਂ ਤੁਹਾਨੂੰ ਰਿਯੂਜ਼ ਕੰਟੈਂਟ ਆਉਣਾ ਹੈ, ਜੇ ਇੱਕ ਹੀ ਵਲੋਗ ਦੋਨਾਂ ਚੀਜ਼ਾਂ ਤੇ ਪਾਤੇ। ਤੇ ਤੀਜਾ, ਤੁਹਾਡੀ ਲੋਕੇਸ਼ਨ। ਤੁਹਾਡੀ ਲੋਕੇਸ਼ਨ ਜੇ ਸੇਮ ਹੈ, ਸੇਮ ਵਲੋਗ ਹੈ, ਸੇਮ ਟਾਈਟਲ ਹੈ, ਚਾਹੇ ਟਾਈਟਲ ਵੀ ਤੁਹਾਡਾ ਸੇਮ ਹੈ, ਵਲੋਗ ਅੱਡ ਹੋ ਗਿਆ, ਤਾਂ ਵੀ ਤੁਹਾਨੂੰ ਰਿਯੂਜ਼ ਕੰਟੈਂਟ ਆਊਗਾ, ਠੀਕ ਹੈ। ਤੁਸੀਂ ਲੋਕੇਸ਼ਨ ਚੇਂਜ ਕਰ ਸਕਦੇ। ਲੋਕੇਸ਼ਨ ਚੇਂਜ ਕਿੱਥੋਂ ਕਰਨੀ ਹੈ ਤੁਸੀਂ, ਕਿਵੇਂ ਕਰਨੀ ਹੈ? ਦੇਖੋ, ਲੋਕੇਸ਼ਨ ਦਾ ਆਪਸ਼ਨ ਹੁੰਦਾ ਹੈ, ਠੀਕ ਹੈ, ਕਿੱਥੇ ਹੁੰਦਾ ਹੈ ਮੈਂ ਤੁਹਾਨੂੰ ਦੱਸੂਗੀ। ਜੇ ਅਵਲਾਂ ਤਾਂ ਪਤਾ ਹੋਣਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਦੱਸ ਦੂੰਗੀ, ਠੀਕ ਹੈ ਜੀ, ਕਿੱਥੇ ਹੈ। ਤਾਂ ਤੁਸੀਂ ਲੋਕੇਸ਼ਨ ਚੇਂਜ ਕਰਨੀ ਹੈ ਆਪਣੀ, ਠੀਕ ਹੈ ਜੀ। ਮਾੜਾ ਮੋਟਾ ਇਫੈਕਟ ਪਾ ਲਿਆ ਕਰੋ ਵਲੋਗ 'ਚ। ਜੇ ਤੁਸੀਂ ਸੇਮ ਪਾਉਂਦੇ ਹੋ ਨਾ, ਤੁਹਾਨੂੰ ਲੱਗਦਾ ਵੀ ਵੀਡੀਓ ਤਾਂ ਮੇਰੀ ਹੈ ਆਪਣੀ, ਮੈਂ ਕਿਤੋਂ ਚੱਕੀ ਨਹੀਂ, ਚੱਕਣ ਕਰਕੇ ਵੀ ਆਉਂਦਾ ਹੈ ਰਿਯੂਜ਼ ਕੰਟੈਂਟ, ਕਿਉਂਕਿ ਜਿਹੜੀ ਚੀਜ਼ ਯੂਜ਼ ਹੋ ਗਈ, ਇਸ ਚੀਜ਼ ਕਰਕੇ ਵੀ ਆਉਂਦਾ, ਪਰ ਉਹਦੇ ਨਾਲ ਤੁਹਾਨੂੰ ਸਟ੍ਰਾਈਕ ਮਿਲੂਗਾ ਨਾਲ। ਜੇ ਤੁਸੀਂ ਕਿਸੇ ਦੀ ਚੀਜ਼ ਪਾਤੀ ਚੱਕ ਕੇ, ਮੰਨ ਲਓ ਇੱਕ YouTube ਤੇ ਪਹਿਲਾਂ ਹੀ ਵੀਡੀਓ ਪਈ ਹੋਈ ਹੈ, ਹਨਾ, ਉਹਨੂੰ ਤੁਸੀਂ ਦੁਬਾਰਾ ਆਪਣੇ ਚੈਨਲ ਤੇ ਪਾਤੀ, ਕੱਲਾ ਤੁਹਾਨੂੰ ਰਿਯੂਜ਼ ਨਹੀਂ ਆਊਗਾ, ਰਿਯੂਜ਼ ਨਾਲ ਸਟ੍ਰਾਈਕ ਮਿਲੂਗਾ, ਠੀਕ ਹੈ ਨਾ, ਉਹ ਚੈਨਲ ਵੱਲੋਂ। ਤੇ ਤੁਸੀਂ ਕਹਿੰਦੇ ਵੀ ਮੈਂ ਆਪ ਵੀਡੀਓ ਬਣਾਈ ਹੈ, ਹਨਾ, ਮੈਂ ਆਪਣੀ ਵੀਡੀਓ ਬਣਾ ਕੇ ਪਾਈ ਹੈ, ਫਿਰ ਵੀ ਮੈਨੂੰ ਕਿਉਂ? ਕਿਉਂਕਿ ਲੋਕੇਸ਼ਨ ਤੁਹਾਡੀ ਸੇਮ ਫੜ ਲਈ YouTube ਨੇ। ਇੱਕ ਗੱਲ ਹੋਰ ਮੈਂ ਕਹਿ ਦੇਵਾਂ, ਜੇ ਤੁਸੀਂ ਵਲੋਗ ਬਣਾਇਆ, ਮੰਨ ਲਓ ਤੁਸੀਂ ਵਲੋਗਰ ਹੋ, ਇੱਕ ਵਲੋਗ ਬਣਾ ਰਹੇ ਹੋ, ਹਨਾ, ਤੁਸੀਂ ਆਪਣਾ ਵਾਚ ਟਾਈਮ ਵਧਾਉਣ ਦੇ ਲਈ ਤੁਹਾਡੇ ਘਰ 'ਚ ਕਿੰਨੇ ਫੋਨ ਆ, ਸਾਰੇ ਫੋਨਾਂ ਨੂੰ ਤੁਸੀਂ ਆਪਣੇ ਵਲੋਗ ਚਲਾਤਾ, ਠੀਕ ਹੈ ਨਾ। ਤੁਹਾਡੇ ਫੋਨ ਅੱਡ ਅੱਡ ਹੋ ਗਏ, ਨੈਟ ਅੱਡ ਅੱਡ ਹੋ ਗਏ, ਨੰਬਰ ਅਲੱਗ ਹੋ ਗਿਆ, ਬਟ ਲੋਕੇਸ਼ਨ ਜਿਹੜੀ ਤੁਹਾਡੀ ਹੈ ਉਹ ਸੇਮ ਹੈ, ਸੇਮ। ਇਸ ਕਰਕੇ ਵੀ ਤੁਹਾਨੂੰ ਰਿਯੂਜ਼ ਕੰਟੈਂਟ ਆਊਗਾ। ਲੋਕੇਸ਼ਨ ਵੀ ਬਹੁਤ ਮਾਇਨੇ ਰੱਖਦੀ ਹੈ। ਜੇ ਤੁਸੀਂ ਸੋਚੋ ਮੈਂ ਘਰਾਂ ਬੈਠ ਕੇ ਲੋਕੇਸ਼ਨ ਹੋਰ ਪਾਸੇ ਲਗਾ ਦੇਵਾਂ, ਇਹ ਨਹੀਂ, ਤੁਹਾਨੂੰ ਉੱਥੇ ਜਾਣਾ ਪੈਣਾ ਹੈ। ਇੱਕ ਜੇ ਤੁਸੀਂ ਸੇਮ ਪਾਉਣਾ ਵੀ ਚਾਹੁੰਦੇ ਹੋ ਤਾਂ ਤੁਸੀਂ ਥੰਬਨੇਲ ਅੱਡ ਕਰ ਲਓ, ਠੀਕ ਹੈ, ਤੇ ਲੋਕੇਸ਼ਨ ਵੀ ਤੁਸੀਂ ਅੱਡ ਕਰ ਲਓ ਆਪਣੀ। ਉਹ ਵਲੋਗ 'ਚ ਤੁਸੀਂ ਮਾੜਾ ਮੋਟਾ ਇਫੈਕਟ, ਇੱਕ 'ਚ ਤਾਂ ਤੁਸੀਂ ਇਫੈਕਟ ਕਿਵੇਂ ਪਾ ਸਕਦੇ ਹੋ, ਜਿਵੇਂ ਇਨਸ਼ਾ ਤੁਸੀਂ ਦੇਖੋਗੇ ਆਹ ਇਨਸ਼ਾਟ ਐਪ ਹੈ, ਇਨਸ਼ੋਟ ਐਪ ਹੈ ਨਾ ਜਿਹੜੀ, ਇਹਦੇ ਵਿੱਚ ਇਫੈਕਟ ਵਾਧੂ ਨੇ, ਵੋਇਸ ਵੀ ਵਾਧੂ ਹੈ। ਵੋਇਸ ਓਵਰ ਹੋਣ ਕਰਕੇ ਵੀ ਤੁਹਾਨੂੰ ਹੁਣ ਰਿਯੂਜ਼ ਕੰਟੈਂਟ ਆਏ ਕਰਨੇ ਆ। ਵੋਇਸ ਓਵਰ ਹੀ ਨਹੀਂ ਪਤਾ, ਕਈਆਂ ਨੂੰ ਇਹ ਨਹੀਂ ਪਤਾ ਕਿ ਵੋਇਸ ਓਵਰ ਹੁੰਦੀ ਕੀ ਹੈ, ਵੋਇਸ ਓਵਰ ਕਹਿੰਦੇ ਕਿਹਨੂੰ ਹੈ। ਵੋਇਸ ਓਵਰ ਦਾ ਮਤਲਬ ਹੁੰਦਾ ਕਿ ਵਲੋਗ ਬਣਾ ਲਿਆ, ਫਿਰ ਬਾਅਦ 'ਚ ਉਹ 'ਚ ਵੋਇਸ ਦੇਤੀ, ਠੀਕ ਹੈ, ਵੋਇਸ ਦੇਤੀ, ਵੋਇਸ ਓਵਰ ਕਰਤੀ। ਵੋਇਸ ਓਵਰ ਜੇ ਤੁਸੀਂ ਪਹਿਲਾਂ ਵਲੋਗ ਬਣਾ ਲਿਆ, ਬਾਅਦ 'ਚ ਉਹ 'ਚ ਵੋਇਸ ਦੇਣੀ ਹੈ, ਤਾਂ ਤੁਹਾਨੂੰ ਜਿਹੜੀ ਪਹਿਲਾਂ ਵੋਇਸ ਹੈ ਉਹ ਤੁਹਾਨੂੰ ਜ਼ੀਰੋ ਕਰਨੀ ਪੈਣੀ ਹੈ, ਬਿਲਕੁਲ ਜ਼ੀਰੋ, ਤਾਂ ਤੁਸੀਂ ਆਪ ਬੋਲ ਸਕਦੇ। ਜੇ ਤੁਸੀਂ ਉਹ 'ਚ ਵੀ ਬੋਲ ਰਹੇ ਹੈ ਤੇ ਤੁਸੀਂ ਬਾਅਦ 'ਚ ਐਡਿਟ ਕੇ ਵੀ ਬੋਲ ਪਏ, ਤਾਂ ਤੁਹਾਨੂੰ ਰਿਯੂਜ਼ ਕੰਟੈਂਟ ਆ ਜਾਣਾ। ਰਿਯੂਜ਼ ਕੰਟੈਂਟ ਨਹੀਂ ਆਊਗਾ, ਉਹ ਆਊਗਾ ਵੋਇਸ ਓਵਰ ਆ ਜਾਊਗਾ ਵੀ ਤੁਸੀਂ ਵੋਇਸ ਓਵਰ ਕੀਤੀ ਹੈ, ਠੀਕ ਹੈ ਜੀ। ਆਹ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦੀ ਹਾਂ, ਮੈਂ ਆਹ ਦੇਖੋ ਵਲੋਗ ਬਣਾ ਰਹੀ ਹਾਂ, ਬੋਲ ਰਹੀ ਹਾਂ। ਆਹ ਦੇਖੋ ਮਾਈਕ ਹੈ, ਆਹ ਮਾਈਕ ਹੈੱਡਫੋਨ ਦਾ ਮਾਈਕ ਹੈ, ਇਹ ਬਹੁਤ ਸੋਹਣਾ ਕੰਮ ਕਰਦਾ ਹੈ, ਠੀਕ ਹੈ। ਤੁਸੀਂ ਐਵੇਂ ਦਾ ਹੈੱਡਫੋਨ ਲੈ ਲਓ, ਆਹ ਵਾਲੇ, ਆਹ ਮਾਈਕ ਹੈਗਾ। ਜੇ ਤੁਹਾਨੂੰ ਦੂਰ ਲੱਗਦਾ ਇਹਦੇ ਵਿੱਚ, ਆਹ ਦੇਖੋ, ਤੂੰ ਜਿੱਕਣ ਮੁੰਡੇ ਆ ਉਹਦਾ ਕੋਲਰ ਵਾਲੀ ਹੁੰਦੀ ਹੈ ਨਾ, ਆਹ ਵਾਲੀ ਚੀਜ਼ ਦੇਖੋ ਇਹਦੇ ਵਿੱਚ ਹੈਗੀ, ਇਹਨੂੰ ਆਪਾਂ ਇਹ ਇੱਥੇ ਲਾ ਸਕਦੇ ਤੁਸੀਂ, ਠੀਕ ਹੈ ਨਾ। ਜਾਂ ਫਿਰ ਇਹਨੂੰ ਐਵੇਂ, ਇਹਨੂੰ ਲੁਕਾਉਣਾ ਤਾਂ ਤੁਸੀਂ ਲੁਕੋ ਵੀ ਸਕਦੇ ਹੋ, ਐਵੇਂ ਐਵੇਂ ਲੁਕੋ ਸਕਦੇ ਹੋ, ਕਿਉਂਕਿ ਇਹ ਮਾਈਕ ਹੈ। ਆ ਦੇਖੋ, ਆਹ ਮਾਈਕ ਹੈ ਇੱਥੇ, ਆਹ ਮਾਈਕ ਦਾ ਕੰਮ ਕਰਦਾ ਹੈ, ਛੋਟਾ ਬੇਸਿਕ ਹੈ, ਵੱਡਾ ਕੰਮ ਕਰਦਾ ਹੈ, ਠੀਕ ਹੈ ਨਾ। ਤੇ ਮੈਂ ਤੁਹਾਨੂੰ ਇਹ ਚੀਜ਼ ਦੱਸ ਦਿੰਦੀ। ਹੁਣ ਲੋਕੇਸ਼ਨ ਤੁਸੀਂ ਜਿੱਕਣ ਤੁਸੀਂ ਇੱਕ ਵੀਡੀਓ ਇੱਥੇ ਖੜ੍ਹ ਕੇ ਬਣਾ ਲਈ, ਜਿੱਕਣ ਹੁਣ ਮੈਂ ਇੱਥੇ ਬਣਾ ਲਈ, ਇਸੇ ਵੀਡੀਓ ਨੂੰ ਮੈਂ ਆਪਣੇ ਜਿਹੜੇ ਮੈਂ ਦੂਈ ਆਈਡੀਆਂ ਬਣਾਈ ਹੋਈਆਂ ਉਹਨਾਂ 'ਤੇ ਪਾ ਦੂੰਗੀ ਤਾਂ ਮੈਨੂੰ ਆਊਗਾ, ਸੇਮ ਕੰਟੈਂਟ ਆਊਗਾ। ਤੇ ਜੇ ਮੈਂ ਸੋਚਾਂ ਵੀ ਫੋਨ ਅੱਡ ਅੱਡ ਹੈ, ਹੈ ਨਾ, ਨੰਬਰ ਸਾਰਾ ਕੁਝ ਅੱਡ ਹੈ, ਬਟ ਲੋਕੇਸ਼ਨ ਇੱਕ ਹੈ। ਜੇ ਮੈਂ ਸੋਚਾਂ ਵੀ ਮੈਂ ਆਪਣਾ ਆਹੀ ਵਲੋਗ ਆਪਣੀ ਦੂਸਰੇ ਉਹ ਤੋਂ ਦੇਖ ਲਵਾਂ, ਮਤਲਬ ਮੇਰੇ ਕੋਲ ਕੋਈ ਦੂਆ ਫੋਨ ਹੈ, ਕੋਈ ਦੂਆ ਚੈਨਲ ਆ, ਉਹ ਤੋਂ ਮੈਂ ਆਪਣਾ ਖੁਦ ਦਾ ਵਲੋਗ ਦੇਖ ਲਵਾਂ, ਤਾਂ ਵੀ ਰਿਯੂਜ਼ ਕੰਟੈਂਟ ਆਊਗਾ, ਠੀਕ ਹੈ ਨਾ। ਤਾਂ ਵੀ ਤੁਹਾਨੂੰ ਰਿਯੂਜ਼ ਕੰਟੈਂਟ ਮਿਲਣਾ ਹੈ। ਤੁਸੀਂ ਆਪਣਾ ਵਲੋਗ ਆਪ ਨਹੀਂ ਦੇਖ ਸਕਦੇ ਕਿਸੇ ਦੇ ਵੀ ਸੇਮ ਲੋਕੇਸ਼ਨ ਦਾ। ਹਾਂ, ਜੇ ਦੇਖਣਾ ਤੁਸੀਂ ਲੋਕੇਸ਼ਨ ਚੇਂਜ ਕਰਨੀ ਪੈਣੀ ਹੈ ਤੁਹਾਨੂੰ, ਆਪਣੀ ਲੋਕੇਸ਼ਨ ਤੁਹਾਨੂੰ ਚੇਂਜ ਕਰਨੀ ਪੈਣੀ ਹੈ ਫੋਨ ਦੀ, ਠੀਕ ਹੈ। ਲੋਕੇਸ਼ਨ ਔਨ ਰੱਖਿਆ ਕਰੋ, ਆਪਣੇ ਫੋਨ ਦੀਆਂ ਲੋਕੇਸ਼ਨਾਂ ਔਨ ਰੱਖਿਆ ਕਰੋ ਜ਼ਿਆਦਾਤਰ, ਠੀਕ ਹੈ। ਕਿਉਂਕਿ ਜੇ ਆਪਾਂ ਫੋਨ ਦੀ ਲੋਕੇਸ਼ਨ ਆਫ ਰੱਖਦੇ ਹਾਂ ਨਾ, ਤਾਂ ਵੀ ਪ੍ਰੋਬਲਮ ਆਉਂਦੀ ਕਰੋਗੇ ਨਾ। ਜਿੱਥੇ ਤੁਸੀਂ ਮੰਨ ਲਓ ਹੁਣ ਮੈਂ ਇੱਥੇ ਬੈਠੀ ਹਾਂ, ਹੁਣ ਜੇ ਮੈਂ ਸਰਹੰਦ ਚਲੀ ਜਾਵਾਂ ਤਾਂ ਇਹ ਸਰਹੰਦ ਦੀ ਲੋਕੇਸ਼ਨ ਦਿਖਾਊਗਾ, ਆ ਮੇਰੇ ਘਰ ਦੀ ਲੋਕੇਸ਼ਨ ਨਹੀਂ ਨਾ ਦਿਖਾਊਗਾ, ਉੱਥੇ ਦੀ ਦਿਖਾਊਗਾ, ਠੀਕ ਹੈ ਨਾ। I hope ਤੁਹਾਨੂੰ ਸਮਝ ਲੱਗਿਆ ਹੋਊਗਾ। ਨਹੀਂ ਸਮਝ ਲੱਗਿਆ ਤੁਹਾਨੂੰ ਮੈਨੂੰ ਕਮੈਂਟ ਕਰ ਸਕਦੇ ਹੋ। ਮੈਂ ਨਾਲੇ ਆਹ ਥੱਲੇ ਆ ਮੇਰਾ ਇੰਸਟਾਗ੍ਰਾਮ ਆਈਡੀ ਹੈ, ਇਹ 'ਤੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ, ਗੱਲ ਕਰ ਸਕਦੇ ਹੋ, ਠੀਕ ਹੈ। ਤੇ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ। ਤੇ ਮੈਂ ਤੁਹਾਨੂੰ ਮਾੜੀ ਸਕਰੀਨਸ਼ਾਟ, ਸਕਰੀਨ ਚੱਲੂਗੀ ਬਾਅਦ ਚ, ਲਾਸਟ ਚੱਲੂਗੀ, ਕਿੱਥੋਂ ਤੁਹਾਨੂੰ ਪਤਾ ਲੱਗਣਾ ਲੋਕੇਸ਼ਨ ਤੁਹਾਨੂੰ ਪਤਾ ਹੀ, ਕੋਈ ਵੀ ਤੁਸੀਂ ਸਰਚ ਕਰ ਦਿਓ, ਉਹਦੇ ਵਿੱਚ ਉਹੀ ਲੋਕੇਸ਼ਨ ਨਿਕਲ ਆਉਣੀ ਹੈ। ਉੱਥੇ ਜਾ ਕੇ ਤੁਸੀਂ ਲਗਾ ਸਕਦੇ ਹੋ। ਤੁਹਾਡੇ ਕੋਈ ਸ਼ਹਿਰ ਪੈਂਦਾ ਨੇੜੇ, ਉੱਥੇ ਜਾ ਕੇ ਲੋਕੇਸ਼ਨ ਪਾ ਕੇ ਲਾ ਦਿਓ। ਜਿੱਥੇ ਹੀ ਅਪਲੋਡ ਨਾ ਉੱਥੇ ਖੜ੍ਹ ਜਾਓ 10-15 ਮਿੰਟ, ਉਹਦੇ 'ਤੇ ਵਿਊ ਆਉਣੇ ਸ਼ੁਰੂ ਹੋ ਜਾਏ। ਤੁਹਾਡਾ ਕੰਟੈਂਟ ਅੱਛਾ ਹੈ, ਕੰਟੈਂਟ ਤੁਸੀਂ ਆਪਣਾ ਰੱਖਣਾ ਹੈ, ਕਿਸੇ ਦਾ ਕੰਟੈਂਟ ਤੁਸੀਂ ਯੂਜ਼ ਨਹੀਂ ਕਰਨਾ, ਠੀਕ ਹੈ। ਆਪਣੀ ਗੱਲਾਂ ਬਾਤਾਂ ਰੱਖੋ, ਦੁਨੀਆ 'ਚ ਦਿਖਾਉਣ ਵਾਸਤੇ ਬਹੁਤ ਕੁਛ ਹੈ। ਕਬੱਡੀ, ਮੈਂ ਕਬੱਡੀ ਵੀਰੇ ਤੁਹਾਡੀ ਗੱਲ ਕਰੀ ਹੈ। ਖੇਤਾਂ 'ਚ ਕੱਲ੍ਹ ਮੈਂ ਬਹੁਤ ਸੋਹਣਾ ਬਣਾਇਆ ਤਾ ਵਲੋਗ, ਉਹ ਹੋ ਗਿਆ ਥੋੜ੍ਹਾ ਜਿਹਾ ਉਹ। ਦੇਖੋ ਮੈਂ ਤਾਂ ਕਈ ਉਹ ਕਰਦੇ ਆ, ਕਹਿੰਦੇ ਵੋਇਸ ਵੀ ਠੀਕ ਹੈ ਤੁਹਾਡੀ, ਜੇ ਤੁਸੀਂ ਵੋਇਸ ਦੇ ਰਹੇ ਆ, ਬਟ ਤੁਸੀਂ ਪਹਿਚਾਣ ਜੇ ਬਣਾਉਣੀ ਆ ਤਾਂ ਤੁਹਾਡੀ ਪਹਿਚਾਣ ਇਸ ਚਿਹਰੇ ਨੇ ਬਣਾਉਣੀ ਹੈ ਇਸ ਜੱਗ 'ਚ, ਠੀਕ ਹੈ ਜੀ। ਤੁਸੀਂ ਆਪਣੀ ਪਹਿਚਾਣ ਬਣਾਉਣੀ ਹੈ, ਤੁਸੀਂ ਇਕੱਲਾ ਅਰਨ, ਮੈਂ ਦੇਖੋ ਇਹ ਕਹਿਣਾ ਚਾਹੁੰਦੀ ਹਾਂ ਵੀ ਇਕੱਲਾ ਪੈਸਿਆਂ ਵੱਲ ਧਿਆਨ ਨਾ ਦਿਓ, ਰਿਸਪੈਕਟ ਵੱਲ ਵੀ ਧਿਆਨ ਦਿਓ, ਇਮੇਜ ਵੱਲ ਵੀ ਧਿਆਨ ਦਿਓ ਆਪਣੀ, ਠੀਕ ਹੈ ਨਾ। ਇਮੇਜ ਕਮਾਉਣਾ ਵੀ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਤੇ ਲਾਈਵ ਮੈਂ ਹੁਣ ਘੱਟ ਆਏ ਕਰਨਾ, ਜੇ ਤੁਸੀਂ ਮੇਰੇ ਵਲੋਗ ਦੇਖ ਰਹੇ ਹੋ ਤਾਂ ਮੈਂ ਲਾਈਵ ਹੁਣ ਘੱਟ ਆਏ ਕਰਨਾ, ਮੈਂ ਵਲੋਗ ਪਾਏ ਕਰਨੇ, ਵਲੋਗ ਦੇਖਿਆ ਕਰੋ ਪਲੀਜ਼, ਮੇਰੇ ਵਲੋਗਾਂ ਨੂੰ ਵਾਚ ਕਰਿਆ ਕਰੋ। ਲਾਈਵ ਮੈਂ ਆਏ ਕਰਨਾ ਹੁਣ ਦੁਪਹਿਰ, ਜਿਹੜੇ ਤੁਸੀਂ ਕੱਲ੍ਹ ਵਾਲੇ ਟਾਈਮ ਆ ਜਿਹੜੀ ਮੈਂ ਆਈ ਸੀਗੀ ਨਾ 10:30 ਜਾਂ 10 ਵਜੇ ਤੋਂ ਲੈ ਕੇ, ਕਦੇ ਵੀ ਦਿਨ 'ਚ ਆ ਸਕਦੀ ਮੈਂ ਲਾਈਵ, ਮੇਰਾ ਕੋਈ ਸੇਮ ਉਹ ਨਹੀਂ ਹੋਊਗਾ, ਬਟ ਹਾਂ ਦੁਪਹਿਰ 12:30 ਵਜੇ ਤੋਂ ਪਹਿਲਾਂ ਪਹਿਲਾਂ ਆਈ ਕਰਨਾ ਮੈਂ ਲਾਈਵ। ਕੋਈ ਤੁਸੀਂ ਗੱਲਬਾਤ ਕਰਨੀ ਹੋਏ ਕਰਨੀ ਹੈ ਜੇ ਮੇਰੇ ਨਾਲ, ਉੱਥੇ ਤੁਸੀਂ ਕਰ ਸਕਦੇ ਲਾਈਵ 'ਚ। ਮਿਲਦੇ ਹਾਂ ਆਪਾਂ ਨੈਕਸਟ ਵਲੋਗ 'ਚ, ਬਾਏ ਬਾਏ। ਆ ਸਕਰੀਨ ਸਾਈਡ ਤੇ ਚੱਲ ਰਹੀ ਹੈ, ਇੱਥੇ ਲੋਕੇਸ਼ਨ ਵਗੈਰਾ ਸਾਰਾ ਕੁਝ ਤੁਹਾਨੂੰ ਦਿਖ ਰਿਹਾ ਹੈ। ਆ ਲੋਕੇਸ਼ਨ ਹੈ, ਠੀਕ ਹੈ ਜੀ, ਆ ਲੋਕੇਸ਼ਨ ਹੈ। ਇੱਥੇ ਤੁਸੀਂ ਟੱਚ ਕਰੋ, ਇਹ ਖੁੱਲ ਜਾਣਾ, ਠੀਕ ਹੈ। ਇਹ ਤੋਂ ਬਾਅਦ ਤੁਸੀਂ ਇੱਥੇ ਜੋ ਟਾਈਪਿੰਗ ਕਰੋਗੇ ਜਿੱਥੇ ਦੀ ਲਿਖ, ਜਿੱਕਣ ਹੁਣ ਮੈਂ ਮਾਨਸਾ ਦੀ ਲਿਖਦੀ, ਤੁਸੀਂ ਦੇਖੋ ਮਾਨਸਾ ਆ ਗਿਆ, ਜ਼ਿਲ੍ਹੇ ਦੇ ਨਾਲ ਆ ਗਿਆ, ਤੁਸੀਂ ਇਹਨੂੰ ਲਗਾ ਦਿਓ, ਖਤਮ। ਬਾਏ ਬਾਏ, ਮਿਲਦੇ ਨੈਕਸਟ ਵਲੋਗ 'ਚ, ਬਾਏ।